Audio Jungle.
ਪਿਤਾ ਦੀਆਂ ਅੱਖਾਂ ਵਿੱਚ ਕਿਉਂ ਸਦਾ ਖੁਸ਼ੀ ਹੁੰਦੀ ਏ? ਕਿਉਂਕਿ ਉਹ ਹਮੇਸ਼ਾ ਆਪਣੇ ਬੱਚਿਆਂ ਦੀ ਚਾਹਤ ਨਿਭਾਉਂਦੇ ਨੇ। ਪਿਤਾ ਕਿਉਂ ਹਰ ਮੁਸ਼ਕਲ 'ਚ ਸੰਦ ਹੋਵੇ ਰੱਖਦਾ ਹੈ? ਕਿਉਂਕਿ ਉਹਦਾ ਮਕਸਦ ਸਿਰਫ ਆਪਣੇ ਪਰਿਵਾਰ ਨੂੰ ਸੁਰੱਖਿਅਤ ਰੱਖਣਾ ਹੁੰਦਾ ਹੈ। ਪਿਤਾ ਕਿਉਂ ਆਪਣੇ ਅਰਮਾਨਾਂ ਨੂੰ ਮਾਰ ਦਿੰਦਾ ਹੈ? ਕਿਉਂਕਿ ਉਹਦੇ ਬੱਚਿਆਂ ਦੇ ਸੁਪਨਿਆਂ ਦੀ ਕਦਰ ਸਭ ਕੁਝ ਤੋਂ ਵੱਧ ਹੈ। ਪਿਤਾ ਕਿਉਂ ਹਮੇਸ਼ਾ ਸਬਰ ਰੱਖਦਾ ਹੈ? ਕਿਉਂਕਿ ਉਹ ਜਾਣਦਾ ਹੈ ਕਿ ਉਹਦੀ ਮਿਹਨਤ ਇੱਕ ਦਿਨ ਫਲ ਲਿਆਵੇਗੀ। ਪਿਤਾ ਕਿਉਂ ਹਰ ਸਵੇਰੇ ਦੇਖਣ ਵਾਲੀ ਚਾਹ ਪੀ ਲੈਂਦਾ ਹੈ? ਕਿਉਂਕਿ ਉਹ ਜਾਣਦਾ ਹੈ ਕਿ ਉਹਦੇ ਬੱਚੇ ਖੁਸ਼ ਹਨ, ਇਹੀ ਉਸ ਦਾ ਚਾਅ ਹੈ। ਪਿਤਾ ਕਿਉਂ ਆਪਣੇ ਦਿਲ ਦੀਆਂ ਗੱਲਾਂ ਕਦੇ ਨਹੀਂ ਦੱਸਦਾ? ਕਿਉਂਕਿ ਉਹ ਆਪਣੇ ਦੁੱਖਾਂ ਨੂੰ ਅੰਦਰ ਹੀ ਰੱਖ ਕੇ ਬੱਚਿਆਂ ਨੂੰ ਖੁਸ਼ ਰੱਖਦਾ ਹੈ। ਪਿਤਾ ਕਿਉਂ ਬੱਚਿਆਂ ਨੂੰ ਸਦਾ ਸਹੀ ਰਸਤੇ ਤੇ ਚਲਾਉਂਦਾ ਹੈ? ਕਿਉਂਕਿ ਉਹ ਚਾਹੁੰਦਾ ਹੈ ਕਿ ਉਹਦੇ ਬੱਚੇ ਹਮੇਸ਼ਾ ਕਾਮਯਾਬ ਹੋਣ। ਪਿਤਾ ਕਿਉਂ ਆਪਣੇ ਬੱਚਿਆਂ ਦੀ ਮਿਹਨਤ ਦੇ ਮੁਕਾਬਲੇ ਥਕਾਉਣ ਨਹੀਂ ਦਿੰਦਾ? ਕਿਉਂਕਿ ਉਹ ਜਾਣਦਾ ਹੈ ਕਿ ਕਮਜ਼ੋਰੀ ਵਿੱਚ ਵੀ ਤਾਕਤ ਹੈ। ਪਿਤਾ ਦੀਆਂ ਹੱਥਾਂ ਦੀ ਮਿਹਨਤ ਦਾ ਕੀ ਸਿੱਕਾ ਹੈ? ਉਸ ਦੇ ਬੱਚਿਆਂ ਦੀ ਮੁਸਕਾਨ ਉਸ ਦਾ ਸੱਚਾ ਸਿੱਕਾ ਹੈ। ਪਿਤਾ ਕਿਉਂ ਆਪਣੇ ਬੱਚਿਆਂ ਲਈ ਹਮੇਸ਼ਾ ਸਿਰ ਜੋੜ ਕੇ ਮਿਹਨਤ ਕਰਦਾ ਹੈ? ਕਿਉਂਕਿ ਉਹ ਜਾਣਦਾ ਹੈ ਕਿ ਇਹ ਸਿਰਫ ਉਹਦੀ ਹੀ ਜ਼ਿੰਮੇਵਾਰੀ ਹੈ। ਵੀਡੀਓ ਪਸੰਦ ਆਈ ਹਾਂ ਸ਼ੇਅਰ ਕਰੋ ਤੇ ਚੈਨਲ ਸਬਸਕ੍ਰਾਈਬ ਕਰੋ ਜੀ। ਹੋਰ ਵੀਡੀਓ ਦੇਖਣ ਲਈ YouTube subscribe ਕਰ ਸਕਦੇ ਹੋ।